ਬਜ਼ੁਰਗਾਂ ਦੀਆਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, ਜ਼ਿੰਦਗੀ ਵਿੱਚ ਬਹੁਤ ਕੰਮ ਆਉਣਗੀਆਂ। ਨੰਬਰ ਇੱਕ, ਰਾਤ ਨੂੰ ਸੌਣ ਸਮੇਂ ਦੰਦਾਂ ਥੱਲੇ ਹਿੰਗ ਰੱਖ ਕੇ ਸੌਂ ਜਾਇਆ ਕਰੋ। ਇਸ ਨਾਲ ਦੰਦਾਂ ਵਿੱਚ ਜੇਕਰ ਕੀੜਾ ਲੱਗਿਆ ਹੋਵੇਗਾ, ਉਹ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ ਦੋ, ਚਾਹ ਦੁੱਧ ਪੀਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਵੋ, ਨਹੀਂ ਤਾਂ ਸਰੀਰ ਨੂੰ ਬਹੁਤ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਨਾਲ ਤੁਹਾਡੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿੰਦਾ। ਨੰਬਰ ਤਿੰਨ, ਕੱਚੇ ਦੁੱਧ ਵਿੱਚ ਜੈਫਲ ਮਿਕਸ ਕਰਕੇ ਆਪਣੇ ਚਿਹਰੇ ਤੇ ਲਗਾ ਲਓ, ਚਿਹਰਾ ਸਾਫ਼ ਹੋਣ ਲੱਗ ਜਾਵੇਗਾ, ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ ਚਾਰ, ਰਸੋਈ ਦੇ ਭਾਂਡਿਆਂ ਨੂੰ ਸੁੱਕੇ ਨਿੰਬੂ ਨਾਲ ਸਾਫ਼ ਕੀਤਾ ਜਾ ਸਕਦਾ ਹੈ। ਇਹਨਾਂ ਵਿੱਚ ਗੈਸ ਬਰਨਰ, ਚੌਪਿੰਗ ਬੋਰਡ ਆਦਿ ਸ਼ਾਮਿਲ ਹਨ। ਸੁੱਕੇ ਨਿੰਬੂ ਇੱਕ ਕੁਦਰਤੀ ਕਲੀਨਜ਼ਰ ਵਾਂਗ ਹੁੰਦੇ ਹਨ। ਇਸ ਵਿੱਚ ਹਲਕਾ ਨਮਕ ਮਿਲਾ ਡੂੰਘੇ ਧੱਬਿਆਂ ਨੂੰ ਸਾਫ਼ ਕੀਤਾ ਜਾ ਸਕਦਾ ਹੈ। ਨੰਬਰ ਪੰਜ, ਜਦੋਂ ਵੀ ਤੁਸੀਂ ਪੈਦਲ ਚੱਲਦੇ ਹੋ ਤਾਂ ਆਪਣੇ ਕਦਮਾਂ ਨੂੰ ਹਮੇਸ਼ਾ ਤੇਜ਼ੀ ਨਾਲ ਰੱਖੋ ਤੇ ਨਾਲ ਹੀ ਵੱਡੇ ਵੱਡੇ ਕਦਮ ਭਰੋ। ਇਸ ਨਾਲ ਸਰੀਰ ਉੱਪਰ ਆਇਆ ਹੋਇਆ ਮੋਟਾਪਾ ਘੱਟ ਹੋਵੇਗਾ ਤੇ ਨਾਲ ਹੀ ਤੁਸੀਂ ਸਰੀਰਕ ਪੱਖੋਂ ਵੀ ਤੰਦਰੁਸਤ ਰਹੋਗੇ। ਨੰਬਰ ਛੇ, ਜੇਕਰ ਤੁਸੀਂ ਖਾਣਾ ਖਾਣ ਸਮੇਂ ਕਾਹਲੀ ਕਰਦੇ ਹੋ ਤਾਂ ਉਹ ਖਾਣਾ ਤੁਹਾਡੇ ਸਰੀਰ ਅੰਦਰ ਸਹੀ ਤਰੀਕੇ ਨਾਲ ਪਚਦਾ ਨਹੀਂ, ਸਗੋਂ ਗਲਦਾ ਹੀ ਹੈ, ਜਿਸ ਕਾਰਨ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੋ ਜਾਂਦੇ ਹੋ। ਨੰਬਰ ਸੱਤ, ਘਿਓ ਦੇ ਨਾਲ ਜੇਕਰ ਤੁਸੀਂ ਸੰਤਰਾ ਖਾ ਲਓ, ਇਸ ਨਾਲ ਤੁਹਾਡਾ ਮਾਨਸਿਕ ਤਣਾਅ ਘੱਟ ਹੋਣ ਲੱਗ ਜਾਵੇਗਾ ਤੇ ਤੁਸੀਂ ਵਧੀਆ ਵਧੀਆ ਮਹਿਸੂਸ ਕਰੋਗੇ। ਨੰਬਰ ਅੱਠ, ਜੇਕਰ ਤੁਹਾਨੂੰ ਖਾਣਾ ਖਾਣ ਤੋਂ ਬਾਅਦ ਉਲਟੀ ਆਉਂਦੀ ਹੋਵੇ ਜਾਂ ਫਿਰ ਜੀ ਕੱਚਾ ਹੁੰਦਾ ਹੋਵੇ ਤਾਂ ਤੁਸੀਂ ਰੋਟੀ ਨਾਲ ਨਿੰਬੂ ਦਾ ਅਚਾਰ ਜ਼ਰੂਰ ਖਾਇਆ ਕਰੋ। ਇਸ ਤੋਂ ਇਲਾਵਾ ਤੁਸੀਂ ਨਿੰਬੂ ਦੇ ਇੱਕ ਟੁਕੜੇ ਉੱਪਰ ਕਾਲਾ ਨਮਕ ਤੇ ਕਾਲੀ ਮਿਰਚ ਲਗਾ ਕੇ ਉਸ ਨੂੰ ਚੱਟ ਵੀ ਸਕਦੇ ਹੋ। ਇਸ ਨਾਲ ਵੀ ਉਲਟੀ ਜੀ ਕੱਚਾ ਨਹੀਂ ਹੋਵੇਗਾ। ਨੰਬਰ ਨੌ, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਘਬਰਾਹਟ ਜਾਂ ਫਿਰ ਚੱਕਰ ਆ ਰਹੇ ਹੋਣ ਤਾਂ ਇੱਕ ਗਲਾਸ ਠੰਡੇ ਪਾਣੀ ਵਿੱਚ ਨਿੰਬੂ ਨਿਚੋੜ ਕੇ ਕਾਲਾ ਨਮਕ ਪਾ ਕੇ ਸਿਪ-ਸਿਪ ਕਰਕੇ ਪੀ ਲਓ, ਆਰਾਮ ਮਿਲੇਗਾ। ਨੰਬਰ ਦਸ, ਕੁਝ ਸਮਾਂ ਨੰਗੇ ਪੈਰ ਜ਼ਰੂਰ ਚੱਲਿਆ ਕਰੋ। ਇਸ ਨਾਲ ਪੂਰੇ ਸਰੀਰ ਦੇ ਖੂਨ ਦਾ ਸਰਕਲ ਸਹੀ ਹੁੰਦਾ ਹੈ, ਜਿਸ ਨਾਲ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਬਚੇ ਰਹਿੰਦੇ ਹੋ। ਨੰਬਰ ਗਿਆਰਾਂ, ਖਾਣਾ ਬਣਾਉਣ ਸਮੇਂ ਹਮੇਸ਼ਾ ਸਟੀਲ ਦੇ ਬਰਤਨਾਂ ਜਾਂ ਫਿਰ ਮਿੱਟੀ ਦੇ ਬਰਤਨਾਂ ਦਾ ਹੀ ਇਸਤੇਮਾਲ ਕਰੋ। ਕਦੇ ਵੀ ਖਾਣਾ ਐਲੂਮੀਨੀਅਮ ਦੇ ਬਰਤਨਾਂ ਵਿੱਚ ਨਾ ਬਣਾਓ। ਇਹ ਬਰਤਨ ਤੁਹਾਨੂੰ ਸਭ ਤੋਂ ਜ਼ਿਆਦਾ ਰੋਗੀ ਬਣਾ ਰਹੇ ਹਨ। ਨੰਬਰ ਬਾਰਾਂ, ਆਟਾ ਗੁੰਨਣ ਲਈ ਜੇਕਰ ਤੁਸੀਂ ਪਿੱਤਲ ਦੀ ਪਰਾਤ ਦਾ ਇਸਤੇਮਾਲ ਕਰਦੇ ਹੋ ਤਾਂ ਸਰੀਰ ਲਈ ਬਹੁਤ ਹੀ ਗੁਣਕਾਰੀ ਹੈ। ਇਸ ਨਾਲ ਸਰੀਰ ਨੂੰ ਅਨੇਕਾਂ ਹੀ ਤੱਤ ਮਿਲਦੇ ਹਨ। ਨੰਬਰ ਤੇਰਾਂ, ਚਾਹ ਨੂੰ ਆਪਣਾ ਨਸ਼ਾ ਨਾ ਬਣਾਓ, ਇਹ ਤੁਹਾਡੇ ਸਰੀਰ ਦਾ ਨੁਕਸਾਨ ਹੀ ਕਰਦੀ ਹੈ। ਇਸ ਤੋਂ ਇਲਾਵਾ ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਾ ਪੀਵੋ, ਇਹ ਤੁਹਾਡੇ ਸਰੀਰ ਅੰਦਰ ਜ਼ਹਿਰ ਦਾ ਕੰਮ ਕਰਦੀ ਹੈ। ਨੰਬਰ ਚੌਦਾਂ, ਔਰਤਾਂ ਨੂੰ ਬੈਠ ਕੇ ਹੀ ਝਾੜੂ ਪੋਚਾ ਕਰਨਾ ਚਾਹੀਦਾ ਹੈ। ਇਸ ਨਾਲ ਉਹਨਾਂ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਜ਼ਿੰਦਗੀ ਕੱਢਣੀ ਸੌਖੀ ਹੋ ਜਾਂਦੀ ਹੈ। ਨੰਬਰ ਪੰਦਰਾਂ, ਰਸੋਈ ਵਿੱਚ ਬਰਕਤ ਰੱਖਣ ਲਈ ਹਰ ਚੀਜ਼ ਨੂੰ ਮੁੱਕਣ ਤੋਂ ਪਹਿਲਾਂ ਹੀ ਆਪਣੀ ਰਸੋਈ ਵਿੱਚ ਲਿਆ ਕੇ ਰੱਖੋ, ਜੋ ਬਹੁਤ ਹੀ ਜ਼ਰੂਰੀ ਹਨ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਰਸੋਈ ਵਿੱਚੋਂ ਬਰਕਤ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਸੋਲਾਂ, ਆਪਣੇ ਦੰਦਾਂ ਨੂੰ ਜ਼ਰੂਰ ਚਮਕਾ ਕੇ ਰੱਖਿਆ ਕਰੋ। ਇਹਨਾਂ ਨਾਲ ਤੁਹਾਡੇ ਚਿਹਰੇ ਉੱਪਰ ਮੁਸਕਾਨ ਸੋਹਣੀ ਲੱਗਦੀ ਹੈ। ਇਸ ਲਈ ਦੰਦਾਂ ਉੱਪਰ ਨਮਕ ਤੇ ਨਿੰਬੂ ਦਾ ਰਸ ਰਗੜ ਲਓ, ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ। ਨੰਬਰ ਸਤਾਰਾਂ, ਰੋਜ਼ਾਨਾ ਇੱਕ ਚਮਚ ਸੌਂਫ ਜ਼ਰੂਰ ਖਾਇਆ ਕਰੋ। ਸਰੀਰ ਅੰਦਰ ਜੇਕਰ ਕੋਈ ਸਮੱਸਿਆ ਹੋਵੇਗੀ, ਉਹ ਹੌਲੀ-ਹੌਲੀ ਖਤਮ ਹੋਣ ਲੱਗ ਜਾਵੇਗੀ। ਨਾਲ ਹੀ ਇਹਨਾਂ ਨਾਲ ਅੱਖਾਂ ਦੀ ਰੌਸ਼ਨੀ ਵਧਾਉਣ ਲਈ ਬਹੁਤ ਹੀ ਲਾਭਕਾਰੀ ਹਨ।
ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਪਹਿਲਾਂ ਪਾਣੀ ਪੀ ਲਓ, ਫਿਰ ਪਿਸ਼ਾਬ ਕਰਨ ਜਾਓ। ਕਦੇ ਵੀ ਪਿਸ਼ਾਬ ਕਰਨ ਤੋਂ ਤੁਰੰਤ ਬਾਅਦ ਚਾਹ ਪਾਣੀ ਨਾ ਪੀਵੋ, ਨਹੀਂ ਤਾਂ ਸਰੀਰ ਨੂੰ ਨੁਕਸਾਨ ਹੀ ਹੋਣਗੇ। ਨੰਬਰ ਉੱਨੀ, ਅਨਾਰ ਖਾਣ ਨਾਲ ਸਰੀਰ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ ਤੇ ਨਾਲ ਹੀ ਚਿਹਰੇ ਤੇ ਚਮਕ ਆਉਣ ਵਿੱਚ ਇਹ ਬਹੁਤ ਹੀ ਮਦਦ ਕਰਦਾ ਹੈ, ਇਸ ਲਈ ਇਸ ਨੂੰ ਜ਼ਰੂਰ ਖਾ ਲਿਆ ਕਰੋ। ਨੰਬਰ ਵੀਹ, ਜੇਕਰ ਪੇਟ ਵਿੱਚ ਦਰਦ ਹੋ ਰਿਹਾ ਹੈ ਤਾਂ ਹਿੰਗ ਦਾ ਪੇਸਟ ਪੇਟ ਤੇ ਲਗਾ ਲਓ। ਇਸ ਤੋਂ ਇਲਾਵਾ ਅਜਵਾਇਣ ਦੀ ਚੁਟਕੀ ਪਾਣੀ ਵਿੱਚ ਉਬਾਲ ਕੇ ਪੀ ਲਓ, ਪੇਟ ਦਰਦ ਠੀਕ ਹੋ ਜਾਵੇਗਾ। ਨੰਬਰ ਇੱਕੀ, ਆਪਣੇ ਬੈੱਡ ਸ਼ੀਟ ਨੂੰ ਹਫ਼ਤੇ ਵਿੱਚ ਇੱਕ ਵਾਰ ਬਦਲ ਜ਼ਰੂਰ ਦੇਵੋ, ਨਹੀਂ ਤਾਂ ਇਸ ਦੇ ਬੁਰੇ ਨੁਕਸਾਨ ਤੁਹਾਡੇ ਚਿਹਰੇ ਉੱਪਰ ਹੀ ਪੈਣ ਲੱਗ ਜਾਂਦੇ ਹਨ, ਜਿਸ ਨਾਲ ਚਿਹਰੇ ਉੱਪਰ ਝੁਰੜੀਆਂ ਛਾਈਆਂ ਪੈਣ ਲੱਗ ਜਾਂਦੀਆਂ ਹਨ। ਨੰਬਰ ਬਾਈ, ਜੇਕਰ ਵਾਲ ਜ਼ਿਆਦਾ ਝੜਦੇ ਨੇ ਤੇ ਕੱਚੇ ਆਮਲੇ ਦਾ ਰੋਜ਼ਾਨਾ ਸੇਵਨ ਜ਼ਰੂਰ ਕਰੋ। ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋਵੇਗਾ, ਵਾਲਾਂ ਦੀ ਲੰਬਾਈ ਵਧੇਗੀ, ਚਿਹਰੇ ਉੱਪਰ ਚਮਕ ਆਵੇਗੀ। ਨੰਬਰ ਤੇਈ, ਬੈਂਗਣ ਵਿੱਚ ਕਲੋਰੀ ਘੱਟ ਹੁੰਦੀ ਹੈ। ਜੇਕਰ ਤੁਸੀਂ ਨਿਯਮਿਤ ਤੌਰ ਵਿੱਚ ਇਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਵਜ਼ਨ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਚੌਵੀ, ਘਰ ਵਿੱਚ ਪਾਥੀ ਦਾ ਗੋਹਾ ਜਲਾ ਕੇ ਧੂਫ ਜ਼ਰੂਰ ਦਿਆ ਕਰੋ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ ਤੇ ਨਾਲ ਹੀ ਘਰ ਵਿੱਚ ਖੁਸ਼ਹਾਲੀ ਤੇ ਸੁੱਖ ਸ਼ਾਂਤੀ ਵਾਲਾ ਮਾਹੌਲ ਹਮੇਸ਼ਾ ਬਣਿਆ ਰਹਿੰਦਾ ਹੈ। ਨੰਬਰ ਪੱਚੀ, ਵਾਲਾਂ ਉੱਪਰ ਨਹਾਉਣ ਤੋਂ ਪਹਿਲਾਂ ਦਹੀਂ ਵਿੱਚ ਸਰ੍ਹੋਂ ਦਾ ਤੇਲ ਮਿਕਸ ਕਰਕੇ ਲਗਾ ਲਓ, ਵਾਲ ਬਹੁਤ ਹੀ ਨਰਮ ਤੇ ਸਿਲਕੀ ਹੋ ਜਾਣਗੇ। ਇਸ ਤੋਂ ਇਲਾਵਾ ਉਹ ਕੱਲੇ-ਕੱਲੇ ਰਹਿਣਗੇ ਤੇ ਨਾਲ ਹੀ ਵਾਲਾਂ ਦੀ ਲੰਬਾਈ ਵਧੇਗੀ। ਨੰਬਰ ਛੱਬੀ, ਸਿਰ ਵਿੱਚ ਤੇਲ ਦੀ ਮਾਲਿਸ਼ ਜ਼ਰੂਰ ਕਰਿਆ ਕਰੋ। ਇਸ ਨਾਲ ਸਿਰ ਦਰਦ ਤੋਂ ਆਰਾਮ ਰਹਿੰਦਾ ਹੈ ਤੇ ਨਾਲ ਹੀ ਵਾਲਾਂ ਨੂੰ ਪੋਸ਼ਣ ਮਿਲਦਾ, ਜਿਸ ਨਾਲ ਵਾਲਾਂ ਦੀ ਲੰਬਾਈ ਤੇ ਮਜ਼ਬੂਤੀ ਵਧਣ ਵਿੱਚ ਮਦਦ ਮਿਲਦੀ ਹੈ। ਨੰਬਰ ਸਤਾਈ, ਜੇਕਰ ਤੁਹਾਡਾ ਬੱਚਾ ਰਾਤ ਨੂੰ ਘੱਟ ਸੌਂਦਾ ਹੈ ਤਾਂ ਉਸ ਨੂੰ ਦਿਨ ਵਿੱਚ ਘੱਟ ਸੌਣ ਦੀ ਆਦਤ ਪਾਓ। ਇਸ ਨਾਲ ਰਾਤ ਨੂੰ ਵਧੀਆ ਨੀਂਦ ਲੈਣ ਲੱਗ ਜਾਵੇਗਾ। ਨੰਬਰ ਅਠਾਈ, ਅੱਖਾਂ ਵਿੱਚ ਸੁਰਮਾ ਪਾ ਲਿਆ ਕਰੋ। ਇਸ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਅੱਖਾਂ ਦੀ ਚਮਕ ਵੀ ਵਧਣ ਲੱਗ ਜਾਂਦੀ ਹੈ, ਅੱਖਾਂ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋਣ ਲੱਗ ਜਾਂਦੀ ਹੈ। ਨੰਬਰ ਉਨੱਤੀ, ਜੇਕਰ ਤੁਸੀਂ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰਾਤ ਦੇ ਸਮੇਂ ਇਹਨਾਂ ਪੰਜ ਗਲਤੀਆਂ ਵੱਲ ਖਾਸ ਖਿਆਲ ਰੱਖੋ। ਪਹਿਲਾਂ, ਜਲਦੀ ਨਾਲ ਖਾਣਾ ਖਾ ਲਓ। ਦੂਸਰਾ, ਹਲਕਾ ਖਾਣਾ ਖਾਓ। ਤੀਸਰਾ, ਸੈਰ ਜ਼ਰੂਰ ਕਰੋ। ਚੌਥਾ, ਦਾਲ ਦਾ ਹੀ ਸੇਵਨ ਕਰੋ। ਪੰਜਵਾਂ, ਕਦੇ ਵੀ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਵੋ ਨਾ। ਨੰਬਰ ਤੀਹ, ਜੇਕਰ ਤੁਹਾਡੇ ਸਰੀਰ ਨੂੰ ਕੰਮ ਕਰਨ ਸਮੇਂ ਥਕਾਵਟ ਮਹਿਸੂਸ ਹੋ ਰਹੀ ਹੈ ਤਾਂ ਰੋਜ਼ਾਨਾ ਦੁੱਧ ਵਿੱਚ ਖਜੂਰਾਂ ਉਬਾਲ ਕੇ ਪੀਣੀਆਂ ਸ਼ੁਰੂ ਕਰ ਦੇਵੋ ਤੇ ਸਵੇਰ ਦੇ ਸਮੇਂ ਬਦਾਮ ਜ਼ਰੂਰ ਖਾਓ। ਭਰਪੂਰ ਮਾਤਰਾ ਵਿੱਚ ਪਾਣੀ ਜ਼ਰੂਰ ਪੀਵੋ। ਦਿਨਾਂ ਵਿੱਚ ਹੀ ਸਾਰੀ ਥਕਾਵਟ ਦੂਰ ਹੋ ਜਾਵੇਗੀ। ਨੰਬਰ ਇਕੱਤੀ, ਕਈ ਲੋਕਾਂ ਨੂੰ ਇਹ ਬਹੁਤ ਬੁਰੀ ਆਦਤ ਹੁੰਦੀ ਹੈ ਕਿ ਉਹ ਆਪਣੇ ਵਾਲਾਂ ਨੂੰ ਧੋਣ ਤੋਂ ਤੁਰੰਤ ਬਾਅਦ ਜਾਂ ਤਾਂ ਤੌਲੀਏ ਨਾਲ ਰਗੜੀ ਜਾਣਗੇ ਕਿ ਉਹ ਸੁੱਕ ਜਾਣ, ਜਾਂ ਫਿਰ ਉਹ ਪ੍ਰੈਸ ਜਾਂ ਫਿਰ ਉਹ ਪ੍ਰੈਸ ਡਰਾਇਰ ਦਾ ਇਸਤੇਮਾਲ ਕਰਦੇ ਹਨ, ਪਰ ਇਹ ਬਹੁਤ ਹੀ ਗਲਤ ਹੈ। ਇਹ ਸਿਰਫ ਤੁਹਾਡੇ ਵਾਲਾਂ ਨੂੰ ਨੁਕਸਾਨ ਹੀ ਕਰਦੇ ਹਨ। ਇਸ ਲਈ ਵਾਲਾਂ ਨੂੰ ਆਪਣੇ ਆਪ ਸੁੱਕਣ ਦੇਵੋ, ਜੋ ਬਹੁਤ ਹੀ ਸਹੀ ਹੈ। ਨੰਬਰ ਬੱਤੀ, ਔਰਤਾਂ ਨੂੰ ਜ਼ਿਆਦਾ ਪਾਰਲਰ ਜਾਣ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਰੋਜ਼ਾਨਾ ਆਪਣੇ ਚਿਹਰੇ ਉੱਪਰ ਬੇਸਣ, ਦੁੱਧ, ਹਲਦੀ ਮਿਕਸ ਕਰਕੇ ਪੈਕ ਤਿਆਰ ਕਰ ਲਓ। ਨਹਾਉਣ ਤੋਂ ਪੰਦਰਾਂ ਮਿੰਟ ਪਹਿਲਾਂ ਆਪਣੇ ਚਿਹਰੇ ਉੱਪਰ ਲਗਾ ਲਓ ਤੇ ਫਿਰ ਧੋ ਲਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਗਲੋ ਤੇ ਚਮਕ ਆਵੇਗੀ।
ਨੰਬਰ ਤੇਤੀ, ਵਾਲਾਂ ਦੀ ਚਮਕ ਵਧਾਉਣ ਲਈ ਨਾਰੀਅਲ ਤੇਲ ਵਿੱਚ ਐਲੋਵੇਰਾ ਜੈਲ ਅਤੇ ਵਿਟਾਮਿਨ ਈ ਕੈਪਸੂਲ ਮਿਕਸ ਕਰਕੇ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ ਲਗਾ ਲਓ। ਵਾਲਾਂ ਦੀ ਚਮਕ ਵਧ ਜਾਵੇਗੀ ਤੇ ਨਾਲ ਹੀ ਤੁਹਾਨੂੰ ਕਿਸੇ ਪਾਰਲਰ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਚੌਂਤੀ, ਜੇਕਰ ਤੁਸੀਂ ਰੋਜ਼ਾਨਾ ਆਪਣੇ ਮੂੰਹ ਦੀ ਕਸਰਤ ਕਰਦੇ ਹੋ ਤਾਂ ਤੁਹਾਡੇ ਚਿਹਰੇ ਤੇ ਕੁਦਰਤੀ ਚਮਕ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ ਪੈਂਤੀ, ਜੇਕਰ ਤੁਸੀਂ ਰੋਜ਼ਾਨਾ ਦਸ ਪੱਤੇ ਤੁਲਸੀ ਦੇ ਸਵੇਰੇ ਉੱਠ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਮੂੰਹ ਵਿੱਚ ਪਾ ਕੇ ਚੂਸ ਲਓ ਤੇ ਫਿਰ ਅੰਦਰ ਨਿਗਲ ਲਓ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਹੋਣਗੇ। ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਇਹਨਾਂ ਨੂੰ ਕਦੇ ਵੀ ਚਬਾ ਕੇ ਨਹੀਂ ਖਾਣਾ ਚਾਹੀਦਾ, ਪਾਣੀ ਨਾਲ ਅੰਦਰ ਨੂੰ ਨਿਗਲ ਲਓ। ਨੰਬਰ ਛੱਤੀ, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਅੰਜੀਰ ਦਾ ਸੇਵਨ ਜ਼ਰੂਰ ਕਰਿਆ ਕਰੋ। ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਇਸ ਤੋਂ ਇਲਾਵਾ ਲੀਵਰ ਲਈ ਵੀ ਬਹੁਤ ਹੀ ਲਾਭਕਾਰੀ ਹੈ। ਨੰਬਰ ਸੈਂਤੀ, ਰੋਜ਼ਾਨਾ ਤਾਜ਼ੀ ਸਬਜ਼ੀ ਬਣਾ ਕੇ ਖਾਇਆ ਕਰੋ। ਸਭ ਤੋਂ ਜ਼ਿਆਦਾ ਤੁਸੀਂ ਉਦੋਂ ਬਿਮਾਰ ਹੁੰਦੇ ਹੋ ਜਦੋਂ ਤੁਸੀਂ ਬਾਸੀ ਸਬਜ਼ੀ ਦਾ ਇਸਤੇਮਾਲ ਕਈ ਕਈ ਦਿਨਾਂ ਤੱਕ ਕਰੀ ਜਾਂਦੇ ਹੋ। ਨੰਬਰ ਅਠੱਤੀ, ਘੱਟ ਨੀਂਦ ਲੈਣ ਵਾਲਾ ਵਿਅਕਤੀ ਬਹੁਤ ਜਲਦੀ ਬੁੱਢਾ ਹੋ ਜਾਂਦਾ ਹੈ। ਉਹਨਾਂ ਨੂੰ ਅਨੇਕਾਂ ਹੀ ਬਿਮਾਰੀਆਂ ਘੇਰ ਲੈਂਦੀਆਂ ਹਨ, ਜਿਸ ਨਾਲ ਉਹ ਕਈ ਰੋਗਾਂ ਦੇ ਸ਼ਿਕਾਰ ਹੋ ਜਾਂਦੇ ਹਨ। ਨੰਬਰ ਉਨਤਾਲੀ, ਸਬਜ਼ੀ ਬਣਾਉਣ ਸਮੇਂ ਉਸ ਵਿੱਚ ਗਰਮ ਮਸਾਲੇ ਘੱਟ ਮਾਤਰਾ ਵਿੱਚ ਪਾਇਆ ਕਰੋ। ਇਹ ਸਰੀਰ ਨੂੰ ਗਰਮੀ ਕਰਦੇ ਹਨ, ਜਿਸ ਨਾਲ ਤੁਹਾਨੂੰ ਪਿਸ਼ਾਬ ਇਨਫੈਕਸ਼ਨ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਚਾਲੀ, ਜਦੋਂ ਵੀ ਰੋਟੀ ਖਾਂਦੇ ਹੋ ਤਾਂ ਹਮੇਸ਼ਾ ਮੋਟੀ ਰੋਟੀ ਹੀ ਖਾਓ। ਉਸ ਉੱਪਰ ਫਾਰਮ ਘਿਓ ਜ਼ਿਆਦਾ ਨਾ ਲਗਾਓ। ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਮੋਟੀ ਰੋਟੀ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਕਰਦੀ ਹੈ। ਨੰਬਰ ਇਕਤਾਲੀ, ਜੇਕਰ ਤੁਹਾਨੂੰ ਕੋਈ ਵੀ ਕਮਰ ਦਰਦ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਪਪੀਤੇ ਦਾ ਸੇਵਨ ਜ਼ਰੂਰ ਕਰਿਆ ਕਰੋ। ਇਹ ਸਰੀਰ ਵਿੱਚ ਤਾਕਤ ਭਰਦਾ, ਜਿਸ ਨਾਲ ਕਮਰ ਵਿੱਚ ਹੋ ਰਿਹਾ ਦਰਦ ਹੌਲੀ-ਹੌਲੀ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਬਿਆਲੀ, ਜੇਕਰ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਗਏ ਤਾਂ ਰੋਜ਼ਾਨਾ ਹਰਾ ਆਮਲਾ ਖਾਣਾ ਸ਼ੁਰੂ ਕਰ ਦੇਵੋ। ਤੁਸੀਂ ਇਸ ਨੂੰ ਕਿਸੇ ਵੀ ਰੂਪ ਵਿੱਚ ਖਾ ਸਕਦੇ ਹੋ, ਪਾਊਡਰ ਪਾਣੀ ਵਿੱਚ ਮਿਕਸ ਕਰਕੇ ਪੀ ਲਓ ਜਾਂ ਕੱਚਾ ਆਮਲਾ ਖਾ ਲਓ। ਨੰਬਰ ਤਰਤਾਲੀ, ਕਦੇ ਵੀ ਆਪਣੇ ਚਿਹਰੇ ਉੱਪਰ ਪੀਲੇ ਰੰਗ ਦੀ ਐਲੋਵੇਰਾ ਜੈਲ ਨਾ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦਾ ਨੁਕਸਾਨ ਹੀ ਹੋਵੇਗਾ, ਕਦੇ ਵੀ ਫਾਇਦਾ ਨਹੀਂ ਹੋਵੇਗਾ। ਨੰਬਰ ਚੁਤਾਲੀ, ਜੇਕਰ ਤੁਹਾਡੇ ਚਿਹਰੇ ਉੱਪਰ ਐਲੋਵੇਰਾ ਜੈਲ ਸੂਟ ਨਹੀਂ ਕਰ ਰਹੀ ਤਾਂ ਕਦੇ ਵੀ ਆਪਣੇ ਚਿਹਰੇ ਉੱਪਰ ਉਸ ਦਾ ਇਸਤੇਮਾਲ ਨਾ ਕਰੋ, ਇਸ ਨਾਲ ਨੁਕਸਾਨ ਹੀ ਹੋਵੇਗਾ। ਨੰਬਰ ਪੰਤਾਲੀ, ਨਿੰਬੂ ਦੇ ਰਸ ਨੂੰ ਉਸ ਜਗ੍ਹਾ ਉੱਤੇ ਲਗਾਓ ਜਿੱਥੇ ਚਮੜੀ ਕਾਲੀ ਹੋ ਗਈ ਹੋਵੇ। ਇਸ ਨੂੰ ਅੱਧੇ ਘੰਟੇ ਲਈ ਰੱਖੋ, ਫਿਰ ਸਾਫ਼ ਪਾਣੀ ਨਾਲ ਧੋ ਲਵੋ। ਇਸ ਤੋਂ ਬਾਅਦ ਹੱਥਾਂ ਵਿੱਚ ਮੋਇਸਚਰਾਈਜ਼ਰ ਲਗਾਉਣਾ ਭੁੱਲ ਨਾ ਭੁੱਲੋ, ਕਿਉਂਕਿ ਨਿੰਬੂ ਲਗਾਉਣ ਨਾਲ ਚਮੜੀ ਸੁੱਕ ਜਾਂਦੀ ਹੈ। ਨੰਬਰ ਛਿਆਲੀ, ਸੌਣ ਸਮੇਂ ਕਦੇ ਵੀ ਆਪਣੇ ਸਿਰਹਾਣੇ ਫੋਨ ਰੱਖ ਕੇ ਨਾ ਸੌਵੋ। ਇਸ ਨਾਲ ਤੁਸੀਂ ਰੋਗਾਂ ਦੇ ਸ਼ਿਕਾਰ ਹੋਵੋਗੇ ਤੇ ਨਾਲ ਹੀ ਤੁਹਾਨੂੰ ਕਦੇ ਵੀ ਨੀਂਦ ਸਹੀ ਤਰੀਕੇ ਨਾਲ ਨਹੀਂ ਆਵੇਗੀ। ਤੁਸੀਂ ਵਾਰ-ਵਾਰ ਉਸ ਨੂੰ ਦੇਖੀ ਹੀ ਜਾਵੋਗੇ। ਨੰਬਰ ਸੰਤਾਲੀ, ਲੱਸੀ ਪੀਣ ਵਾਲੇ ਵਿਅਕਤੀ ਦਾ ਸਰੀਰ ਹਮੇਸ਼ਾ ਅੰਦਰ ਤੋਂ ਠੰਡਾ ਰਹਿੰਦਾ ਹੈ, ਨਾਲ ਹੀ ਉਸ ਨੂੰ ਕਦੇ ਵੀ ਪਿਸ਼ਾਬ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਅਠਤਾਲੀ, ਵੱਧ ਤੋਂ ਵੱਧ ਫਲਾਂ ਸਬਜ਼ੀਆਂ ਦਾ ਸੇਵਨ ਕਰੋ, ਸਰੀਰ ਨੂੰ ਤਾਕਤ ਮਿਲਦੀ ਹੈ, ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ। ਨੰਬਰ ਉਣੰਜਾ, ਸੌਣ ਤੋਂ ਪਹਿਲਾਂ ਹੀ ਦੁੱਧ ਪੀਵੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਨੀਂਦ ਵਧੀਆ ਲੈਣ ਵਿੱਚ ਮਦਦ ਮਿਲੇਗੀ ਤੇ ਨਾਲ ਹੀ ਸਰੀਰ ਤਣਾਅ ਤੋਂ ਮੁਕਤ ਹੋਵੇਗਾ। ਨੰਬਰ ਪੰਜਾਹ, ਆਪਣੇ ਕਮਰੇ ਵਿੱਚ ਹਲਕੀ ਬੱਤੀ ਜ਼ਰੂਰ ਜਲਾ ਲਿਆ ਕਰੋ। ਇਸ ਨਾਲ ਤੁਹਾਨੂੰ ਬੁਰੇ ਸੁਪਨੇ ਨਹੀਂ ਆਉਣਗੇ ਤੇ ਨਾਲ ਹੀ ਨੀਂਦ ਵੀ ਸਹੀ ਆਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।